ਕੈਂਡੀਡੇਟ ਹਾਂ। ਕੱਲ ਤੇਰਾਂ ਤਰੀਕ ਨੂੰ ਸੋਮਵਾਰ ਨੂੰ ਦਸ ਵਜੇ ਫਿਰੋਜ਼ਪੁਰ ਵਿਖੇ ਡੀਸੀ ਸਾਹਿਬ ਦੇ ਆਫਿਸ 'ਚ ਅਸੀਂ ਨੋਮੀਨੇਸ਼ਨ ਜਿਹੜੇ ਨਾਮਕਰਨ ਜਿਹੜਾ ਹੈਗਾ ਨਾਮਾਂਕਰਨ ਫਾਰਮ ਭਰਨ ਜਾ ਰਹੇ ਹਾਂ ਔਰ ਨੋਮੀਨੇਸ਼ਨਸ ਫਾਈਲ ਕਰਨੇ ਹੈ। ਮੈਂ ਸਾਰੇ ਹੀ ਇਲਾਕੇ ਦੇ ਲੋਕਾਂ ਨੂੰ ਇਹ ਬੇਨਤੀ ਕਰਾਂਗਾ ਕਿ ਹੁੰਮ ਹੁਮਾ ਕੇ ਉੱਥੇ ਪਹੁੰਚੋ ਤਾਂ ਕਿ ਭਾਰਤੀ ਜਨਤਾ ਪਾਰਟੀ ਨੂੰ ਅਸੀਂ ਹੋਰ ਮਜ਼ਬੂਤ ਕਰੀਏ ਔਰ ਮੋਦੀ ਸਾਹਿਬ ਦੇ ਹੱਥ ਮਜ਼ਬੂਤ ਕਰਕੇ ਅਸੀਂ ਫਿਰੋਜ਼ਪੁਰ ਹਲਕੇ ਦੀ ਜੋ ਆਵਾਜ਼ ਹੈ, ਉਹ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਲੈ ਕੇ ਜਾ ਸਕੀਏ। ਬਹੁਤ ਬਹੁਤ ਧੰਨਵਾਦ। ਮੈਂ ਫਿਰ ਇੱਕ ਦਫਾ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਉੱਥੇ ਪਹੁੰਚੋ ਔਰ ਇਸ ਜੋ ਕੱਲ ਦਾ ਸਾਡਾ ਫੰਕਸ਼ਨ ਹੈਗਾ, ਇਹਨੂੰ ਕਾਮਯਾਬ ਕਰੋ।
Delhi crime national news, ਨਜ਼ਰ ਸਭ ਪਰ।